Knitting creation time ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ। ਤੇ ਇਹ ਮੈਂ ਬਣਾਈ ਹੋਈ ਹੈ ਜੀ ਅੱਜ ਹਾਫ ਜੈਕਟ, ਤੇ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਮੈਂ ਇਹਨੂੰ। ਇਹਨੂੰ ਮੈਂ ਐਕਸਐਲ ਡਬਲ ਐਕਸਐਲ ਸਾਈਜ਼ ਦੇ ਵਾਸਤੇ ਬਣਾਇਆ ਹੋਇਆ ਹੈ। ਬਹੁਤ ਹੀ ਪਿਆਰੀ ਜੀ ਆਪਣੀ ਜੈਕਟ ਬਣ ਕੇ ਤਿਆਰ ਹੋਈ ਹੈ ਤੇ ਇਹਦੇ ਉੱਤੇ ਲੀਫ ਪੈਟਰਨ ਆਪਾਂ ਪਾਇਆ ਹੋਇਆ ਹੈ। ਬਹੁਤ ਆਪਣੀ ਸ਼ਾਨਦਾਰ ਜੈਕਟ ਜਿਹੜੀ ਬਣੀ ਹੋਈ ਹੈ। ਤੇ ਤੁਸੀਂ ਜ਼ਰੂਰ ਆਪਣਾ ਕਮੈਂਟ ਬਾਕਸ ਦੇ ਵਿੱਚ ਸੁਝਾਅ ਦਿਓ ਤੁਹਾਨੂੰ ਕਿਸ ਕਿਹੋ ਜਿਹਾ ਲੱਗਾ ਇਹ ਡਿਜ਼ਾਈਨ ਤੇ ਕਿਵੇਂ ਦੀ ਲੱਗੀ ਹੈ ਜੈਕਟ। ਤੇ ਇਹਦਾ ਬਾਰਡਰ ਵੇਖੋ, ਆਪਾਂ ਇਸ ਤਰੀਕੇ ਦੇ ਨਾਲ ਬਣਾਇਆ ਹੋਇਆ ਹੈ। ਇਹ ਸਲਾਈਆਂ ਦੇ ਨਾਲ ਹੀ ਬਣਾਇਆ ਸੀ ਮੈਂ। ਬਹੁਤ ਪਿਆਰਾ ਜਿਹਾ ਬਾਰਡਰ ਆਪਣਾ ਬਣ ਲੱਗਦਾ ਜਿਵੇਂ ਕਰੋਸ਼ੀਏ ਦੇ ਨਾਲ ਬਣਿਆ ਹੁੰਦਾ ਹੈ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਅੱਗੇ ਲੀਫ ਪੈਟਰਨ ਦਾ ਡਿਜ਼ਾਈਨ ਲੈ ਕੇ ਸਾਰੀ ਆਪਾਂ ਜੈਕਟ ਜਿਹੜੀ ਇਹ ਤਿਆਰ ਕੀਤੀ ਹੈ। ਤੇ ਵੀ ਸ਼ੇਪ ਦਾ ਗਲਾ ਇਹਦਾ। ਬਹੁਤ ਪਿਆਰੀ ਜੀ ਜੈਕਟ ਹੈ ਆਪਣੀ। ਜ਼ਰੂਰ ਤੁਸੀਂ ਆਪਣੀ ਰਾਏ ਦਿਓ ਕਿਵੇਂ ਦੀ ਲੱਗੀ। ਮੈਂ ਬਣਾਇਆ ਸੀ ਇਹਨੂੰ ਤੇ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਹਾਂ ਤੇ ਤੁਹਾਡੇ ਸੁਝਾਅ ਜਿਹੜੇ ਉਹ ਲੈ ਲੈਂਦੇ, ਕਿਸ ਤਰੀਕੇ ਦੀ ਤੁਹਾਨੂੰ ਲੱਗੀ ਹੈ ਜੈਕਟ। ਜ਼ਰੂਰ ਆਪਣਾ ਸੁਝਾਅ ਕਮੈਂਟ ਬਾਕਸ ਦੇ ਵਿੱਚ ਦਿਓ। ਧੰਨਵਾਦ ਜੀ।